ਚਿੜੀ ਚੋਂਚ ਭਰ ਲੈ ਗਈ, ਨਦੀ ਨਾ ਘਟਿਓ ਨੀਰ, ਦਾਨ ਦੇ ਧਨ ਨਾ ਘਟੇ, ਕਹਿ ਗਏ ਭਗਤ ਕਬੀਰ। ਜਿਹੜਾ ਕੀ ਹੈ ਦਾਨ ਦੇਣ ਨਾਲ ਜਿਵੇਂ ਕਿ ਧਨ ਨਹੀਂ ਘਟਦਾ, ਕਬੀਰ ਜੀ ਨੇ ਕਿਹਾ, ਉੱਦਾਂ ਦੀ ਜਿਹੜੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ। ਬੀਤੇ ਦਿਨ ਦੀ ਗੱਲ ਕਰ ਲਈਏ, ਉਹਦੇ ਵਿੱਚ ਕੀ ਇੱਕ ਛੋਟਾ ਜਿਹਾ ਬੱਚਾ, ਮਾਸੂਮ ਬੱਚਾ ਆਟਾ ਕਹਿ ਰਿਹਾ ਕਿ ਘਰ ਦੇ ਵਿੱਚ ਆਟਾ ਨਹੀਂ ਹੈਗਾ ਤੇ ਮੈਂ ਰੋਟੀ ਖਾ ਕੇ ਨਹੀਂ ਆਇਆ। ਅਸੀਂ ਪਿੰਡ ਸੈਦੇ ਕੇ ਨੌਲ ਦੇ ਵਿੱਚ ਮੌਜੂਦ ਹਾਂ, ਉਹਨਾਂ ਦੀ ਅਸੀਂ ਘਰ ਦੇ ਵਿੱਚ ਮੌਜੂਦ ਹਾਂ। ਘਰ ਦੇ ਹਾਲਾਤ ਅੱਜ ਤੁਹਾਨੂੰ ਦਿਖਾ ਦਾਂਗੇ ਕਿ ਕਿਵੇਂ ਦੇ ਘਰ ਦੇ ਹਾਲਾਤ ਨੇ, ਉਹ ਕਿਵੇਂ ਦਾ ਗੁਜ਼ਾਰਾ ਕਰ ਰਹੇ ਨੇ। ਉਹ ਛੋਟੇ ਜਿਹੇ ਬੱਚੇ ਨਾਲ ਵੀ ਮਿਲਾਵਾਂਗੇ ਤੇ ਉਸ ਸਰ ਨਾਲ ਵੀ ਮਿਲਾਵਾਂਗੇ ਜਿਹੜੇ ਉਸ ਟਾਈਮ ਜਿਨ੍ਹਾਂ ਨੇ ਵੀਡੀਓ ਕ੍ਰੀਏਟ ਕੀਤੀ ਸੀ, ਜਿਨ੍ਹਾਂ ਨੇ ਬਣਾਈ ਸੀ ਵੀਡੀਓ। ਸਰ, ਕਿਵੇਂ ਦਾ ਉਹ ਸਮਾਂ ਕਿਵੇਂ ਦਾ ਸੀ ਜਦੋਂ ਤੁਸੀਂ ਇਹ ਵੀਡੀਓ ਬਣਾਈ ਹੈ ਜੀ?
ਸਵੇਰ ਦਾ ਹੀ ਸਮਾਂ ਸੀਗਾ, 10:30 ਦਾ ਟਾਈਮ ਸੀ ਤੇ ਬੱਚੇ ਮੈਂ ਕਲਾਸ ਲਈ ਤੇ ਮੈਂ ਕੰਮ ਚੈੱਕ ਕਰਨ ਲੱਗ ਗਿਆ ਬੱਚਿਆਂ ਦਾ, ਤੇ ਮੈਂ ਕਿਹਾ ਕੰਮ ਦਿੱਤਾ ਹੋਇਆ ਸੀ ਤੇ ਮੈਂ ਬੱਚੇ ਨੂੰ ਕਿਹਾ ਵੀ ਬੇਟੇ ਕਾਪੀਆਂ ਲਿਆਓ, ਤੇ ਬੇਟਾ ਇਹ ਆਇਆ ਤੇ ਇਹਦੀ ਆਵਾਜ਼ ਬੜੀ ਅੱਛੀ ਲੱਗਦੀ ਹੈ ਮੈਨੂੰ, ਬੜਾ ਪਿਆਰਾ ਬੱਚਾ। ਤਾਂ ਮੈਂ ਫੋਨ ਔਨ ਕੀਤਾ ਤੇ ਮੈਂ ਵੀਡੀਓ ਸ਼ੂਟ ਕਰਨ ਲੱਗ ਗਿਆ, ਤਾਂ ਉਹ ਮੈਨੂੰ ਆਪ ਨੂੰ ਨਹੀਂ ਪਤਾ ਸੀਗਾ ਵੀ ਬੱਚੇ ਨੇ ਵੀ ਇੱਦਾਂ ਹੀ ਰਿਐਕਸ਼ਨ ਦੇ ਦੇਣਾ। ਤੇ ਮੈਂ ਬੱਚੇ ਨੂੰ ਕਿਹਾ, ਬੇਟੇ ਕੰਮ ਨਹੀਂ ਕੀਤਾ, ਮੈਂ ਕਿਹਾ ਤੇਰੇ ਕੁੱਟ ਮਾਰੀਏ? ਕਹਿੰਦਾ ਜੀ ਨਹੀਂ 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 ਨਹੀਂ, ਇੱਦਾਂ ਬੋਲਿਆ। ਤੇ ਮੇਰਾ ਨੇਚਰ ਹੀ ਇੱਦਾਂ ਦਾ ਕਿ ਮੈਂ ਬੱਚਿਆਂ ਨੂੰ ਪੁੱਛਣਾ ਡੇਲੀ ਵੀ ਕੌਣ ਖਾ ਗਿਆ, ਕਿਉਂਕਿ ਛੋਟੇ ਬੱਚੇ ਆ ਜੀ, ਵੱਡੇ ਬੱਚੇ ਪਹਿਲੀ ਤੋਂ ਪੰਜਵੀਂ ਬੱਚੇ ਸਮਝ ਜਾਂਦੇ ਆ, ਕਿਉਂਕਿ ਇਹ ਛੋਟੇ ਬੱਚੇ ਆ ਜੀ। ਤੇ ਮੈਂ ਇਹਨਾਂ ਨੂੰ ਪੁੱਛਿਆ, ਬੇਟੇ ਖਾ ਕੇ ਆਇਆ? ਤਾਂ ਇਹਦਾ ਬੜਾ ਆਨਸਰ ਸੀਗਾ ਕਿ ਮੈਂ ਤਾਂ ਜੀ ਕੋਈ ਖਾਧਾ ਨਹੀਂ ਗਾ ਤੇ ਮੈਂ ਤਾਂ ਜਿਹੜਾ ਵੀ ਸਾਡੇ ਘਰ ਤਾਂ ਆਟਾ ਹੀ ਹੈ ਨਹੀਂ ਸੀਗਾ ਜੀ, ਤੇ ਮੇਰੀ ਹਾਏ ਨਿਕਲੀ ਵੀ ਹਾਏ ਵੀ ਰੱਬਾ।
ਸਰ, ਮੈਂ ਤੁਹਾਡੀ ਗੱਲ ਕੱਟਾਂਗਾ, ਕੋਈ ਹੋਰ ਵੀ ਅਜਿਹੇ ਬੱਚੇ ਹੈਗੇ ਨੇ ਸਕੂਲ ਦੇ ਵਿੱਚ ਜਿਨ੍ਹਾਂ ਨੂੰ ਜ਼ਰੂਰਤ ਹੋਵੇ ਇਸ ਟਾਈਮ?
ਕੋਈ ਇੱਕ ਅੱਧਾ ਬੱਚਾ ਵੀ, ਇਸ ਬੱਚੇ ਦਾ ਵੇਖੋ ਜੀ ਸਾਰੇ ਹੀ ਹੁੰਦੇ ਹੀ ਆ, ਕਿਉਂਕਿ ਇਹ ਜਿਹੜੇ ਸਾਡੇ ਕੋਲੇ ਜ਼ਿਆਦਾ ਬੱਚੇ ਜਿਹੜੇ ਆਉਂਦੇ ਆ ਉਹ ਐਸਸੀ ਕੈਟਾਗਰੀ ਨਾਲ, ਸ਼ਡਿਊਲ ਕਾਸਟ ਨਾਲ ਵੀ ਆਉਂਦੇ ਆ, ਤੇ ਉਹ ਬੱਚੇ ਨੂੰ ਕਿਤੇ ਬੇਸਿਕ ਨੀਡ ਤਾਂ ਹੁੰਦੀਆਂ ਹੀ ਆ ਜੀ। ਬਾਕੀ ਸਰਕਾਰ ਬੜਾ ਜ਼ੋਰ ਲਾਉਂਦੀ ਹੈ, ਬੜੇ ਐਫਰਟਸ ਕਰਦੀ ਹੈ, ਪਰ ਆਪਣੇ ਵੀ ਪਿੰਡ ਲੈਵਲ ਤੇ ਵੀ ਸਾਰਿਆਂ ਨੂੰ, ਇਹ ਸਾਰੇ ਪਿੰਡਾਂ ਨੂੰ ਵੀ ਇੱਦਾਂ ਕਰਨਾ ਚਾਹੀਦਾ ਵੀ ਆਪਦੀ ਵੀ ਐਫਰਟਸ ਕਰਨੇ ਚਾਹੀਦੇ ਆ। ਸਾਰਾ ਕੁਝ ਜੇ ਆਪਾਂ ਸੋਚਾਂਗੇ ਵੀ ਸਰਕਾਰਾਂ ਹੀ ਕਰਨਗੀਆਂ ਤਾਂ ਯਾਰ ਉਹ ਕਿਤੇ ਨਾ ਕਿਤੇ ਉਹ ਵੀ ਕਿਤੇ ਮਜਬੂਰ ਹੁੰਦੀਆਂ, ਕਿਉਂਕਿ ਉਹਨਾਂ ਦੀਆਂ ਆਪਾਂ ਤਾਂ ਇੱਕ ਆਪਾਂ ਇੱਕ ਪਿੰਡ ਸਾਂਭਣਾ ਯਾਰ, ਉਹਨਾਂ ਨੇ ਪੂਰਾ ਪੰਜਾਬ ਸਾਂਭਣਾ ਨਾ।
ਪਾਲਿਸੀਆਂ ਦੇ ਆਧਾਰ ਤੇ ਚੱਲਣਾ।
ਬਿਲਕੁਲ, ਇਹ ਚੀਜ਼ਾਂ ਆਪਾਂ ਨੂੰ ਕਰਨੀਆਂ ਚਾਹੀਦੀਆਂ ਪਿੰਡ ਲੈਵਲ ਤੇ ਸਾਰਿਆਂ ਨੂੰ, ਆਪਦੇ ਆਪਦੇ ਪਿੰਡ ਸਾਰੇ ਸਾਂਭੋ ਯਾਰ।
ਕਿੰਨੀ ਕੁ ਮਦਦ ਦੀ ਹੁਣ ਤੱਕ ਇਹਨਾਂ ਨੂੰ ਹੋ ਗਈ ਹੈ ਔਰ ਕਿੰਨੀ ਕੁ ਮਦਦ ਦੀ ਲੋੜ ਹੈ ਇਹਨਾਂ ਨੂੰ?
ਮਦਦ ਤਾਂ ਵੇਖੋ ਜੀ, ਤੁਸੀਂ ਆਹ ਸਾਰਾ ਕੁਝ ਸ਼ੂਟ ਕੀਤਾ ਹੀ ਹੋਇਆ, ਤੁਹਾਡੇ ਸਾਹਮਣੇ ਹੀ ਆ। ਪਰ ਜੇ ਲੋੜ ਸੀ ਤਾਂ ਆਪਾਂ ਇਹਨਾਂ ਦੇ ਪੇਰੈਂਟਸ ਤੋਂ ਪਹਿਲਾਂ ਪੁੱਛਿਆ ਵੀ ਤੁਹਾਡੀ ਵੀਡੀਓ ਇਦਾਂ ਕਰਕੇ ਜੇ ਸੋਸ਼ਲ ਮੀਡੀਆ ਤੇ ਪਾ ਦਈਏ। ਉਹ ਕਹਿੰਦੇ ਸੀ ਸਰ ਅਸੀਂ ਤਾਂ ਅੱਗੇ ਹੀ ਕਿਸੇ ਐਨਜੀਓ ਕੋਲੇ ਮਦਦ ਲੈਣ ਗਏ ਸੀ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਵੀ ਪਹਿਲਾਂ ਕਹਿੰਦੇ ਆ ਵੀ ਅੱਖਾਂ 'ਚ ਸਪਰੇਅ ਪੈ ਗਈ ਸੀਗੀ ਤੇ ਸਪਰੇਅ ਸਪਰੂ ਕਰਦੇ ਸੀ ਤੇ ਉਹਨਾਂ ਦਾ ਇਲਾਜ ਚੱਲਦਾ ਰਿਹਾ ਇੱਕ ਮਹੀਨਾ, ਤਾਂ ਉਹ ਕਹਿੰਦੇ ਸੀ ਅਸੀਂ ਬਾਂਹ ਫੜ ਕੇ ਲਿਜਾਂਦੇ ਰਹੇ ਹਾਂ, ਦਿਖਦਾ ਤੱਕ ਨਹੀਂ ਸੀ।
ਬਿਲਕੁਲ, ਅਸੀਂ ਆਹ ਛੋਟੇ ਜਿਹੇ ਬੱਚੇ ਨਾਲ ਤੁਹਾਨੂੰ ਮਿਲਾ ਦਿੰਦੇ ਹਾਂ। ਛੋਟਾ ਜਿਹਾ ਬੱਚਾ ਬੈਠਾ ਹੈ ਤੇ ਗੱਚਕ ਖਾ ਰਿਹਾ ਹੈ ਤੇ ਖੰਘ ਬੜੀ ਬੱਚੇ ਨੂੰ ਆ ਰਹੀ ਸੀ ਤੇ ਗੱਚਕ ਖਾ ਰਿਹਾ। ਹੁਣ ਅਸੀਂ ਗੱਲਬਾਤ ਕਰ ਲੈਂਦੇ ਹਾਂ। ਇਹ ਕਿਵੇਂ ਬੇਟੇ, ਹੁਣ ਵਧੀਆ ਲੱਗ ਰਿਹਾ ਹੈ? ਰੋਟੀ ਖਾ ਲਈ ਹੈ? ਸਾਰਾ ਕੁਝ ਮਿਲ ਰਿਹਾ ਹੁਣ?
ਹਾਂ, ਮਿਲਦਾ ਹੈ।
ਹਾਂਜੀ।
ਸਾਰਾ ਕੁਝ ਮਿਲ ਰਿਹਾ ਹੈ?
ਹਾਂ।
ਰੋਟੀ ਵੀ ਮਿਲੀ ਹੈ?
ਹਾਂਜੀ।
ਹਾਂਜੀ।
ਉਸ ਦਿਨ ਰੋਟੀ ਨਹੀਂ ਖਾ ਕੇ ਗਿਆ ਸੀ ਘਰੋਂ?
ਨਹੀਂ, ਹਾਂਜੀ।
ਭਾਜੀ, ਕਿਵੇਂ ਦੇਖਦੇ ਹੋ, ਐਡੇ ਕੁ ਹਾਲਾਤ ਮਾੜੇ ਹੋ ਗਏ ਸੀ ਉਸ ਸਮੇਂ ਦੇ ਵਿੱਚ ਕਿ ਆਟਾ ਵੀ ਨਹੀਂ ਘਰੇ ਹੈਗਾ ਸੀ?
ਐਂ ਨਾ ਜੀ, ਕੰਮ ਕਾਰ ਜਾਈਦਾ ਵੀ ਰਾਤ ਨੂੰ ਲੇਟ ਹੋ ਜਾਈਦਾ। ਇਸ ਕਰਕੇ ਉਧਰ ਦਿਹਾੜੀ ਦੇ ਮੰਨ ਲਓ ਪੈਸੇ ਜਿਹੜੇ ਸੀ ਵੀ ਉਹ ਕਹਿੰਦਾ ਵੀ ਸਵੇਰੇ ਦੇਵਾਂਗੇ, ਤੇ ਉਹਦੇ ਮਿਲਣ ਕਾਰਨ ਫਿਰ ਮੈਂ ਰਾਤ ਆਟਾ ਨਹੀਂ ਲਿਆ ਸਕਿਆ।
ਤੇ ਕੀ ਕੰਮ ਕੀ ਕਰਦੇ ਹੋ ਤੁਸੀਂ?
ਇਹ ਦਿਹਾੜੀ ਮਜ਼ਦੂਰੀ, ਜਿਵੇਂ ਕਿਸੇ ਚਲੇ ਕਣਕ ਬਿਜਾ ਤੀ, ਜੋ ਵੀ ਮੰਨ ਲਓ ਮਿਲ ਜਾਂਦਾ ਕੰਮ ਕਰ ਲਈਦਾ। ਹਾਂਜੀ।
ਤੇ ਉਹ ਕਿੰਨੇ ਦਿਨਾਂ ਤੋਂ ਆਟਾ ਨਹੀਂ ਹੈਗਾ ਸੀ, ਉਸੇ ਦਿਨ ਹੀ ਖਤਮ ਹੋਇਆ ਸੀ?
ਆਟਾ ਤੇ ਵਿੱਚੋਂ ਕਈ ਵਾਰ ਖਤਮ ਹੋਇਆ, ਮੰਨ ਲਓ ਜਿਵੇਂ ਤੁਹਾਨੂੰ ਪਤਾ ਸਰਕਲ ਚੱਲਦਾ ਵਾ ਵੀ ਕੋਈ ਨਾ ਕੋਈ ਚੀਜ਼ ਵਿੱਚੋਂ ਰਹਿ ਜਾਂਦੀ, ਇੱਕ ਚੀਜ਼ ਲਿਆਂਦੀ ਦੂਜੀ ਰਹਿ ਗਈ। ਵੀ 300-400 ਰੁਪਏ ਤੇ ਦਿਹਾੜੀ ਹੁੰਦੀ। ਉਹਦੇ ਤੁਸੀਂ ਆਪ ਹੀ ਲਾ ਲਓ ਹਿਸਾਬ ਕੀ ਕੀ ਲਿਆਉਣਾ ਤੇ ਕੀ ਨਹੀਂ।
ਕਿੰਨੇ ਪਰਿਵਾਰ ਦੇ ਮੈਂਬਰ ਹੋ?
ਅਸੀਂ ਅੱਠ ਜੀ।
ਅੱਠ ਜੀ ਹੋ?
ਹਾਂਜੀ।
ਇਕੱਲੇ ਕਮਾਉਣ ਵਾਲੇ ਹੋ?
ਨਹੀਂ, ਮੇਰਾ ਮਤਲਬ ਡੈਡੀ ਨਾਲ ਕਮਾਉਂਦਾ, ਦੋਵੇਂ ਜਣੇ ਅਸੀਂ। ਹਾਂਜੀ।
ਉਹ ਕੀ ਕੰਮ ਕਰਦੇ?
ਉਹ ਵੀ ਇਹ ਖੇਤੀਬਾੜੀ ਦੇ ਮੰਨ ਲਓ ਕੰਮ ਤੇ ਜਾਂਦੇ ਨੇ।
ਸੀਰੀ ਲੱਗੇ ਹੋਏ ਨੇ?
ਹਾਂਜੀ, ਹਾਂਜੀ।
ਉਹ ਵੀ ਕਮਾਈ ਕਰਦੇ ਆ ਤੇ ਫਿਰ ਵੀ ਘਰ ਦੇ ਕੰਡੀਸ਼ਨ ਨਹੀਂ ਸੁਧਰੀ?
ਨਹੀਂ, ਫਿਰ ਵੀ ਨਹੀਂ, ਕਿਉਂਕਿ ਮੇਰਾ ਇਲਾਜ ਚੱਲਦਾ ਰਿਹਾ, ਦਵਾਈ ਇੱਥੋਂ ਚੱਲਦੀ ਫਾਜ਼ਿਲਕਾ ਤੋਂ ਅੱਖਾਂ ਦੀ, ਤੇ ਇੱਧਰ ਵੀ ਫਿਰ ਪੈਸੇ ਲੱਗੀ ਗਏ।
ਕੀ ਅੱਖਾਂ ਨੂੰ ਕੀ ਪ੍ਰੋਬਲਮ ਹੈ ਤੁਹਾਡੀ ਨੂੰ?
ਅੱਖਾਂ ਨੂੰ ਪ੍ਰੋਬਲਮ, ਸਪਰੇਅ ਮੇਰੇ ਪੈ ਗਈ ਅੱਖਾਂ 'ਚ।
ਜਿਹੜੀ ਤੁਹਾਡੀ ਵੀਡੀਓ ਇੰਨੀ ਵਾਇਰਲ ਹੋਈ ਹੈ, ਕੋਈ ਮਦਦ ਮਿਲ ਰਹੀ ਹੈ ਹੁਣ?
ਹਾਂਜੀ, ਮਦਦ ਮਿਲ ਰਹੀ ਹੈ, ਜਿਵੇਂ ਵੀ ਕੋਈ ਫੋਨਾਂ ਤੇ ਕਰੀ ਜਾਂਦੇ ਆ, ਜਿਵੇਂ ਕਿਵੇਂ ਹੁਣ ਜਿਵੇਂ ਆ ਗਏ ਤੁਸੀਂ ਆ ਗਏ ਮੀਡੀਆ ਵਾਲੇ, ਐਵੇਂ ਬਸ।
ਨਹੀਂ, ਹੁਣ ਤੱਕ ਕਿੰਨੇ ਕੁ ਸੱਜਣਾਂ ਦੇ ਫੋਨ ਆ ਚੁੱਕੇ ਆ?
ਸੱਜਣ ਬਥੇਰੇ, ਫੋਨ ਤਾਂ ਆਈ ਜਾਂਦੇ ਨੇ, ਆਵੇ ਹੁਣ ਵੀ ਆਈ ਜਾਂਦੇ ਨੇ।
ਤੁਸੀਂ ਆਪਦਾ ਨੰਬਰ ਦਿੱਤਾ ਹੈ?
ਹਾਂਜੀ, ਆਪਦਾ ਦਿੱਤਾ।
ਕੀ ਨੰਬਰ ਹੈ ਤੁਹਾਡਾ, ਸ਼ੇਅਰ ਕਰੋਗੇ ਇੱਕ ਵਾਰ?
ਹਾਂਜੀ।
ਬੋਲੋ ਨੰਬਰ ਆਪਦਾ।
81958 44080।
ਤੇ ਤੁਹਾਡਾ ਆਪਦਾ ਨੰਬਰ ਹੈ?
ਆਪਦਾ ਨੰਬਰ।
ਜਿੰਨੇ ਵੀ ਫੋਨ ਕਰਨਾ ਹੋਵੇ, ਉਹ ਤੁਹਾਨੂੰ ਆਪਦੇ ਨੰਬਰ ਤੇ ਫੋਨ ਕਰ ਸਕਦਾ?
ਹਾਂਜੀ, ਮੇਰੇ ਨੰਬਰ ਤੇ ਫੋਨ ਕਰ ਸਕਦਾ।
ਬਿਲਕੁਲ, ਉਹ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ। ਇੱਧਰ ਤੁਹਾਨੂੰ ਹਾਲਾਤ ਦਿਖਾ ਦਿੰਦੇ ਹਾਂ ਘਰ ਦੇ ਕੀ ਹਾਲਾਤ ਨੇ। ਹਾਲਾਤ ਬਿਆਨ ਕਰਦੇ ਨੇ ਕਿ ਕਿੱਦਾਂ ਦੇ ਹਾਲਾਤ ਉਸ ਘਰ ਦੇ ਹੋਣਗੇ, ਜਿਹੜੇ ਘਰ ਦੇ ਵਿੱਚ ਉਸ ਦਿਨਾਂ ਦੇ ਵਿੱਚ ਜਿਹੜਾ ਕਿ ਆਟੇ ਦੀ ਜਿਹੜੀ ਕਿੱਲਤ ਆ ਗਈ। ਆਟਾ ਜਿਹੜਾ ਕੀ ਹੈ ਜ਼ਰੂਰੀ ਚੀਜ਼ ਹੈ ਘਰ ਦੇ ਵਿੱਚ। ਅਗਰ ਸਿਆਣੇ ਕਹਿੰਦੇ ਨੇ ਕਿ ਅਗਰ ਘਰ ਦੇ ਵਿੱਚ ਆਟਾ ਹੀ ਖਤਮ ਹੋ ਗਿਆ ਤੇ ਜੀਣ ਦਾ ਕੀ ਫਾਇਦਾ ਰਹਿ ਗਿਆ, ਕਿਉਂਕਿ ਮੇਨ ਜ਼ਰੂਰਤ ਹੈ ਰੋਟੀ, ਕੱਪੜਾ ਤੇ ਮਕਾਨ। ਅਗਰ ਰੋਟੀ ਹੀ ਆਪਣੇ ਨਸੀਬ ਦੇ ਵਿੱਚ ਨਹੀਂ ਹੈਗੀ ਤਾਂ ਉਹ ਕੰਡੀਸ਼ਨ ਕਿਵੇਂ ਦੀ ਹੋਏਗੀ, ਜਦੋਂ ਛੋਟਾ ਜਿਹਾ ਬੱਚਾ, ਮਾਸੂਮ ਬੱਚਾ ਰੋਟੀ ਤੋਂ ਕਿਲਕਾਰੀਆਂ ਮਾਰ ਰਿਹਾ ਕਿ ਮੈਨੂੰ ਰੋਟੀ ਦੀ ਲੋੜ ਹੈ ਜਾਂ ਮੇਰੇ ਘਰੇ ਅੱਜ ਰੋਟੀ ਨਹੀਂ ਪੱਕੀ। ਉਸ ਟਾਈਮ ਦੇ ਵਿੱਚ ਜਿਹੜਾ ਕਿ ਉਸ ਬੱਚੇ ਦੀ ਜਿਹੜੀ ਰੂਹ ਕਿਵੇਂ ਦੀ ਕੰਡੀਸ਼ਨ ਦੇ ਵਿੱਚ ਹੋਏਗੀ। ਤੇ ਉਸ ਮਾਸਟਰ ਦਾ, ਜਿਹੜੇ ਕਿ ਉਸ ਮਾਸਟਰ ਨੇ ਵੀਡੀਓ ਬਣਾਈ ਹੈ, ਉਹਦੇ ਵੀ ਬੜਾ ਲੋਕੀ ਧੰਨਵਾਦ ਕਰ ਰਹੇ ਨੇ ਕਿ ਜਿਨ੍ਹਾਂ ਨੇ ਇਹ ਸਭ ਦੇ ਅੱਗੇ ਜਿਹੜੀ ਵੀਡੀਓ ਪਹੁੰਚਾ ਕੇ ਬੜੀ ਵੱਡਾ ਯੋਗਦਾਨ।